ਲਓ ਦੋਸਤੋ, ਕਰੋ ਚੈੱਕ ਐਚ ਐਫ ਪਿਓਰ ਦੇ ਵਿੱਚ ਤੇ ਚੰਗਾ ਕੱਦ ਕਾਠ ਗਾਂ ਦਾ ਤੇ ਚੰਗਾ ਪਿੱਠ ਪੁੜਾ, ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ। ਲਾਇਆ ਬਾਈ ਲਾਇਆ, ਕਾਫੀ ਸ਼ਾਨਦਾਰ ਆ। ਤੇ ਹਾਈਟ ਦੀ ਗੱਲ ਗਿਣੋ ਤੇ ਸਾਢੇ ਪੰਜ ਪੰਜ ਸਾਢੇ ਪੰਜ ਫੁੱਟ ਦੇ ਲਾਗੇ ਹਾਈਟ ਆ। ਲੈਂਥ ਵੀ ਬਹੁਤ ਸੋਹਣੀ ਆ ਤੇ ਪਿਓਰ ਐਚ ਐਫ ਦੇ ਵਿੱਚ ਗਾਂ ਹੈ। ਗਾਂ ਤੁਹਾਨੂੰ ਪਤਾ ਇਹੋ ਚੱਲਣੀ ਆ, ਦੋ ਚਾਰ ਦਿਨ ਹੀ ਗਰਮੀ ਦੇ ਆ ਤੇ ਬਾਕੀ ਘੋੜੀ ਵਰਗੀ ਗਾਂ ਹੈ। ਤੇ ਅਡਰ ਦੀ ਕੁਆਲਿਟੀ ਦੋਸਤੋ ਬੈਕ ਸਾਈਡ ਤੋਂ ਦੇਖੋ, ਫੁੱਟ ਫੁੱਟ ਦੀ ਵਿਰਲ ਤੇ ਥਣ ਤੇ ਮੁੱਠੀ ਵਾਲਾ ਥਣ ਤੇ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਹਾਨੂੰ ਥਣ ਵਿਖਾ ਦਿੰਦੇ ਦੋਸਤੋ, ਚੈੱਕ ਕਰੋ ਗੈਸ ਤੇ ਕਾਫੀ ਸੋਹਣੀ ਆ। ਤੇ ਬਾਕੀ ਬਾਈ ਜੀ ਹੁਣਾਂ ਕਰਦੇ ਆ ਗੱਲ, ਕੀ ਸੂਆ, ਕਿੰਨਾ ਦੁੱਧ ਤੇ ਕਿੰਨਾ ਚਿਰ ਹੋ ਗਿਆ ਸੂਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੇ ਆਪਣਾ ਤੇ ਬਾਈ ਜੀ ਕਿੰਨਵਾਂ ਸੂਆ ਜੀ?
ਦੂਸਰਾ ਜੀ।
ਦੂਸਰਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਗੱਬਣ ਆ ਜੀ, ਗੱਬਣ ਆ ਜੀ ਹਜੇ।
ਇਹ ਨਹੀਂ ਉਹ ਗੱਭਣ ਕਿੰਨੇ?
ਹਾਂ, ਦਸ ਦਿਨ ਬਾਕੀ ਆ ਜੀ।
ਦਸ ਦਿਨ ਬਾਕੀ ਹੈ ਜੀ।
ਛੇ ਦੰਦ ਆ।
ਛੇ ਦੰਦ ਆ ਜੀ। ਤੇ ਕੀ ਉਮੀਦ ਆ ਦੁੱਧ ਦੀ? ਹਾਂ,
ਤੀਹ ਪਲੱਸ ਦੇ ਦੂ, ਪਹਿਲਾਂ ਨੇ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਹੋਇਆ।
ਅੱਛਾ, ਪਹਿਲੇ ਨੇ ਛੱਬੀ ਲੀਟਰ ਪਲੱਸ ਦਿੱਤਾ ਹੈ, ਹੁਣ ਤੀਹ ਪਲੱਸ ਦੀ ਆ, ਦਸ ਦਿਨ ਅਜੇ ਬਾਕੀ।
ਹਾਂ, ਤੀਹ ਪਲੱਸ ਦਸ ਦਿਨ।
ਤੇ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਇਹ ਤਾਂ ਮੰਨ ਲਓ ਸੋਖਣਾ ਸਿਆਲ ਦੇ ਵਿੱਚ ਤਾਂ ਪੈਂਤੀ ਚਾਲੀ ਤੇ ਵੀ ਜਾ ਸਕਦੀ ਸਾਂਭ ਸਿਰ ਤੇ।
ਨਹੀਂ, ਮੁੱਲ ਤਾਂ ਹੁਣ ਵੀ ਵੱਧ ਕਰੀ ਜਾਂਦੇ ਜੀ, ਪੈਂਤੀ ਚਾਲੀ ਤੋਂ ਤਾਂ।
ਅੱਛਾ ਚਲੋ ਉਹ ਤਾਂ ਗਾਂ ਦੀ ਬਣਤਰ ਹੀ ਵੇਖ ਲਓ ਵੀਰ, ਛੇ ਫੁੱਟ ਦੀ ਹਾਈਟ ਆ, ਲੈਂਥ ਵੀ ਬੜੀ ਸੋਹਣੀ ਆ।
ਠੀਕ ਹੀ ਹੈ ਜੀ।
ਤੇ ਕੀ ਡਿਮਾਂਡ ਕਰਦੇ ਵੀਰ ਜੀ?
ਇਹਦਾ ਮੁੱਲ ਇੱਕ ਪਚਾਸੀ ਕਰਦੇ ਆ ਜੀ।
ਇੱਕ ਪਚਾਸੀ ਦੇਣ ਲੈਣ
ਦੇਣ ਲੈਣ ਮੌਕੇ ਤੇ ਹੋ ਜਾਊਗਾ ਜੀ, ਘੱਟ ਹੋ ਜਾਊਗਾ ਜੀ।
ਮੌਕੇ ਤੇ।
ਇੱਕ ਸੱਠ ਦੀ ਦੇ ਦਾਂਗੇ।
ਠੀਕ ਠੀਕ। ਤੇ ਮੋਬਾਈਲ ਨੰਬਰ ਦੱਸ ਦਿਓ
ਅਠਾਸੀ ਸੱਤ ਛੱਬੀ ਪੰਤਾਲੀ ਚਾਰ ਸੱਤਰ ਜੀ।
ਫੇਰ ਦੱਸ ਦਿਓ।
ਅਠਾਸੀ ਸੱਤ ਛੱਬੀ ਪੰਤਾਲੀ ਚਾਰ ਸੱਤਰ ਜੀ।
ਠੀਕ, ਲਓ ਬਾਈ ਨਾਲ ਕਰ ਲਿਓ ਸੰਪਰਕ ਜਿਹੜੇ ਵੀਰ ਨੂੰ ਪਸੰਦ ਸੀ ਤੇ ਬਹੁਤ ਸੋਹਣੀ ਗਾਂ। ਲਓ ਵੀਰ ਜੀ ਕਰੋ ਚੈੱਕ ਐਚ ਐਫ ਦੇ ਵਿੱਚ ਗਾਂ ਤੇ ਕਾਫੀ ਸੋਹਣੀ ਤੇ ਖੂਬਸੂਰਤ ਗਾਂ ਹੈ। ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਲਾਇਆ ਬਾਈ, ਕਾਫੀ ਸੋਹਣੀ ਅਡਰ ਕੁਆਲਿਟੀ, ਫੇਸ ਕੁਆਲਿਟੀ ਤੇ ਮੀਡੀਅਮ ਹਾਈਟ ਦੀ। ਤੇ ਥਣ ਜਿਹੜੇ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸਿਓਂ ਦਿਖਾ ਦਿੰਨੇ ਆ ਤੇ ਬੈਕ ਸਾਈਡ ਤੋਂ ਚੈੱਕ ਕਰੋ ਹਵਾਨਾ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਬਹਿਣੀ ਵਾਲੇ ਪਾਸਿਓਂ ਥਣ ਦੇਖ ਸਕਦੇ ਤੁਸੀਂ।
ਬਾਕੀ ਬਾਈ ਜੀ ਹੁਣਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ।
ਕਿੰਨਵਾਂ ਸੂਆ ਵੀਰ ਜੀ?
ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨਾਂ ਦਾ?
ਹਾਂਜੀ, ਇਹ ਪੰਜ ਦਿਨ ਹੋ ਗਏ ਸੂਈ ਨੂੰ ਜੀ।
ਕਿੰਨੇ ਦਿਨਾਂ ਦਾ ਇਹ? ਪੰਜ ਦਿਨ। ਕਿੰਨਾ ਦੁੱਧ ਤਿਆਰ ਆ ਜੀ?
ਹਾਂਜੀ, ਦੁੱਧ ਹੁਣ ਇਹਦੇ ਥੱਲੇ ਜੀ ਸਤਾਰਾਂ ਕਿਲੋ ਤਿਆਰ ਹੈ ਜੀ।
ਐ ਮਿਣਵਾ ਕੰਡੇ ਵਾਲਾ ਠੀਕ ਦਵਾਂਗੇ ਸਤਾਰਾਂ ਕਰਕੇ।
ਪੂਰਾ ਹੈ ਅਠਾਰਾਂ ਵੀ, ਮੰਨ ਲਾ ਕਹਿ ਕਹਿ ਕੇ ਸਤਾਰਾਂ ਕਹਿ ਕੇ ਦੇਣਾ।
ਠੀਕ ਆਓ ਚੋ ਡੰਗਰ ਜਾਣਾ ਹੁੰਦਾ ਵੀ ਹੋ ਜਾਂਦਾ। ਤੇ ਕੀ ਡਿਮਾਂਡ ਕਰਦੇ ਜੋ?
ਹਾਂਜੀ ਹਾਂਜੀ ਹਾਂਜੀ। ਇਹਦਾ ਅੱਸੀ ਹਜ਼ਾਰ ਹੈ ਜੀ।
ਦੇਣ ਲੈਣ?
ਦੇਣ ਲੈਣ ਕੋਈ ਮਾਨਤਾਨ ਕਰ ਦਿਆਂਗੇ, ਪਝੱਤਰ ਦੇ ਦਿਆਂਗੇ।
ਚਲੋ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਅਠਾਸੀ ਸੱਤ ਸੌ ਇੱਕੀ ਸਤਾਨਵੇਂ ਪੰਜ ਸੌ ਇਕਾਨਵੇਂ।
ਹਾਂਜੀ ਠੀਕ। ਲਓ ਦੋਸਤੋ, ਕਰੋ ਚੈੱਕ ਇੱਕ ਹੋਰ ਨਗੀਨਾ ਮੰਡੀ ਡੱਬ ਵਾਲੀ ਦਾ। ਲੈ ਚੰਗਾ ਕੱਦ ਕਾਠ ਇਹਦਾ ਵੀ, ਚੰਗੀ ਹਾਈਟ ਲੈਂਥ ਤੇ ਚੰਗਾ ਵਜਨ ਵਟਾ ਤੇ ਚੰਗੀ ਸੋਹਣੀ ਬੇਲ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨੇ ਦਿਨ ਬਾਕੀ ਆ ਜਾਂ ਸੂਈ ਆ ਜਾਂ ਸੂਣ ਵਾਲੀ ਆ। ਬੈਕ ਸਾਈਡ ਤੋਂ ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੋ। ਤੇ ਉਲਟ ਬਹਿਣੀ ਵਾਲੇ ਪਾਸਿਓਂ ਥਣ ਚੈੱਕ ਕਰੋ ਦੋਸਤੋ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਥਣ ਤੇ ਠੰਡੀ ਧੀਰੀ ਹੈਗੀ ਆ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ। ਤੇ ਜੇ ਇਹਦੀ ਵੀ ਆਪਾਂ ਕੱਦ ਕਾਠ ਲੰਥ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਲੰਥ ਆ ਤੇ ਚੰਗਾ ਕੱਦ। ਤੇ ਬਾਈ ਜੀ ਇਹ ਕਿੱਦਾਂ ਸੂਣ ਵਾਲੀ ਆ?
ਹਾਂਜੀ, ਇਹ ਵੀ ਗੱਭਣ ਹੈ ਜੀ।
ਕਿੰਨੇ ਦਿਨਾਂ ਦੀ ਜੀ?
ਇਹਦੇ ਪੰਦਰਾਂ ਦਿਨ ਬਾਕੀ ਹੈ ਜੀ।
ਪੰਦਰਾਂ ਦਿਨ ਬਾਕੀ। ਤੇ ਕੀ ਰਿਕਾਰਡ ਆ ਪਹਿਲੇ ਸੂਏ ਦਾ ਇਹਦਾ?
ਇਹ ਤੀਸਰਾ ਸੂਆ ਸੂ ਗਈ, ਪੈਂਤੀ ਪਲੱਸ ਦਿੱਤਾ ਇਹਨੇ।
ਪੈਂਤੀ ਪਲੱਸ ਦਿੱਤਾ, ਯਾਨੀ ਯਾਰ ਕਾ ਚਾਲੀ ਤੋਂ ਪਲੱਸ ਜਾਓ।
ਹਾਂਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਵੀਰ ਜੀ?
ਇਹਦੇ ਇੱਕ ਚਾਲੀ ਕਰਦੇ ਆ ਜੀ।
ਇੱਕ ਚਾਲੀ। ਦੇਣ ਲੈਣ
ਦੇਣ ਲੈਣ ਇੱਕ ਤੀਹ ਦੀ ਦੇ ਦਾਂਗੇ ਜੀ।
ਇੱਕ ਤੀਹ ਤੇ ਨੰਬਰ ਉਹੀ ਆ।
ਹਾਂਜੀ, ਨੰਬਰ ਸੇਮ ਹੀ ਹੈ।
ਠੀਕ ਹੈ ਜੀ। ਚਾਹ ਤੋੜ ਬਾਈ। ਲਓ ਦੋਸਤੋ, ਕਰੋ ਚੈੱਕ ਕ੍ਰਾਸ ਪੰਨ ਦੇ ਵਿੱਚ ਵੈੜ ਤੇ ਸਾਹੀਵਾਲ ਦਾ ਕ੍ਰਾਸ ਇਹਨੂੰ ਦੇਖ ਸਕਦੇ ਹੋ ਤੁਸੀਂ। ਤੇ ਸਮਾਲ ਜੇ ਕੱਦ ਦੀ ਆ ਤੇ ਕਾਫੀ ਸੋਹਣੀ ਵੱਛੀ ਹੈ ਤੇ ਮਤਰੇ ਕੱਦ ਦੀ ਤੇ ਮੀਡੀਅਮ ਹਾਈਟ। ਇਹਦੇ ਵਿੱਚ ਇਹ ਆ ਦੋਸਤੋ ਵੀ ਇੱਕ ਤਾਂ ਗਰਮੀ ਗੁਰਮੀ ਬੜੀ ਘੱਟ ਮਨਾਉਂਦਾ ਤੇ ਫੈਟ ਵੀ ਚੰਗੀ ਤੇ ਥਣ ਦੀ ਕੁਆਲਿਟੀ ਮੁੱਠੀ ਵਾਲਾ ਥਣ, ਕਾਫੀ ਸਪੇਸ ਤੇ। ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਉਂਦੇ ਆ ਤੇ ਧਿਆਨ ਨਾਲ ਚੈੱਕ ਕਰ ਕਰ ਸਕਦੇ। ਅਡਰ ਕੁਆਲਿਟੀ ਕਾਫੀ ਸ਼ਾਨਦਾਰ, ਬਹੁਤ ਸੋਹਣੀ ਚੌਰਸ ਅਡਰ ਕੁਆਲਿਟੀ ਆ ਤੇ ਚੰਗੀ ਸੋਹਣੀ ਆ। ਬਾਕੀ ਕਰਦੇ ਬਾਈ ਜੀ ਹੁਣਾਂ ਗੱਲ, ਕਿੰਨੇ ਦਿਨ ਹੋ ਗਏ ਸੂਈ ਨੂੰ, ਕੀ ਰਿਕਾਰਡ। ਸਤਿ ਸ਼੍ਰੀ ਅਕਾਲ ਜੀ।
ਸੀਗਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਪੰਜ ਦਿਨ।
ਪੰਜ ਦਿਨ। ਕਿੰਨਾ ਦੁੱਧ ਤਿਆਰ ਆ ਜੀ?
ਸਤਾਰਾਂ।
ਕਿੰਨਵਾਂ ਸੂਆ ਇਹ?
ਦੂਜਾ ਜੀ।
ਦੂਜਾ ਸੂਆ, ਸਤਾਰਾਂ ਲੀਟਰ ਐ ਮਿਣਵਾ।
ਐਨ ਮਿਣ ਕੇ ਠੰਡਾ ਕਰਕੇ।
ਠੀਕ। ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਜੀ ਇਹਦੀ ਸੱਠ ਹਜ਼ਾਰ।
ਦੇਣ ਲੈਣ?
ਦੇਣ ਲੈਣ ਇਹ ਭਾਈ ਖੜਿਆ ਮੇਰਾ ਜੀ।
ਅੱਛਾ, ਚੱਲ ਮੋਬਾਈਲ ਨੰਬਰ ਦੱਸ ਦਿਓ।
ਉਹਦਾ ਮੇਰੇ ਭਾਈ ਨੂੰ ਪਤਾ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਨੱਬੇ ਚਾਰ ਸੌ ਬਾਰਾਂ ਵੀਹ ਨੌ ਸੌ ਉਨਤਾਲੀ।
ਹਾਂਜੀ, ਫੇਰ ਦੱਸ ਦਿਓ।
ਨੱਬੇ ਚਾਰ ਸੌ ਬਾਰਾਂ ਵੀਹ ਨੌ ਸੌ ਉਨਤਾਲੀ।
ਹਾਂਜੀ, ਠੀਕ। ਲਓ ਦੋਸਤੋ, ਜਰਸੀ ਵੈੜ ਕਰੋ ਚੈੱਕ, ਦਰਮਿਆਨੇ ਕੱਦ ਤੇ ਕਾਫੀ ਸ਼ਾਨਦਾਰ ਸ਼ਾਈਨਿੰਗ ਦੇਖ ਸਕਦੇ ਹੋ। ਅਡਰ ਕੁਆਲਿਟੀ ਦੇਖੋ, ਕਾਫੀ ਸੋਹਣੀ ਅਡਰ ਕੁਆਲਿਟੀ ਆ। ਲੈ ਆਓ। ਤੇ ਮੀਡੀਅਮ ਹਾਈਟ ਦੀ ਆ ਤੇ ਸ਼ਾਈਨ ਬਹੁਤ ਸੋਹਣੀ ਕਰਦੀ। ਕ੍ਰਾਸ ਜਰਸੀ ਆਪਾਂ ਕਹਿ ਸਕਦੇ ਹਾਂ, ਕਿਉਂ ਇਹਨਾਂ ਦੇ ਇੱਕ ਤਾਂ ਫੈਂਟ ਵੀ ਵਧੀਆ ਆਉਂਦੀ ਆ ਤੇ ਇੱਕ ਗਰਮੀ ਗੁਰਮੀ ਬੜੀ ਘੱਟ ਨੂੰ ਆ। ਪਿੱਛੋਂ ਦੇ ਸਕਦੇ ਅਡਰ ਕੁਆਲਿਟੀ ਤੇ ਬਹਿਣੀ ਵਾਲੇ ਪਾਸੇ ਦੋਸਤੋ ਥਣਾਂ ਦੀ ਕੁਆਲਿਟੀ। ਬਾਕੀ ਬਾਈ ਜੀ ਹੁਣਾਂ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਵੀਰ ਜੀ?
ਸੱਠ ਸੱਠ
ਕਿੰਨਵਾਂ ਸੂਆ ਜੀ?
ਪਹਿਲਣ ਹੈ।
ਪਹਿਲਣ ਆ ਜੀ।
ਹਾਂ, ਇਹਨੂੰ ਚਾਰ ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? ਚਾਰ ਦਿਨ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੈਗਾ ਹੁਣ ਦਸ ਬਾਰਾਂ ਲੀਟਰ।
ਦਸ ਬਾਰਾਂ ਲੀਟਰ। ਕੀ ਡਿਮਾਂਡ ਕਰਦੇ ਹੋ?
ਸੱਠ ਹਜ਼ਾਰ
ਦੇਣ ਲੈਣ
ਦੇਣ ਲੈਣ ਦੇ ਦਾਂਗੇ ਪੰਜਾਹ ਦੀ।
ਪੰਜਾਹ ਦੀ। ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਉਨਾਸੀ ਸੱਤ ਨੌਂ ਅੱਠ ਅੱਠ ਛੇ ਅੱਠ ਤਿੰਨ ਅੱਠ ਪੰਜ ਇੱਕ, ਸੱਤ ਨੌਂ ਅੱਠ ਅੱਠ ਛੇ ਅੱਠ ਤਿੰਨ ਅੱਠ ਪੰਜ ਇੱਕ।
ਹਾਂਜੀ ਹਾਂਜੀ, ਫੇਰ ਦੱਸ ਦਿਓ ਜੀ। ਹਾਂਜੀ, ਠੀਕ। ਲਓ ਦੋਸਤੋ, ਮੰਡੀ ਦਾ ਸ਼ਿੰਗਾਰ ਕਰੋ ਚੈੱਕ, ਪਿਓਰ ਐਚ ਐਫ ਦੇ ਵਿੱਚ ਗਾਂ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਤੇ ਬਹੁਤ ਸੋਹਣੀ ਸੋਹਣੀ ਕੁਆਲਿਟੀ ਹੈ ਜੀ। ਤੇ ਚੰਗਾ ਕੱਦ ਕਾਠ, ਚੰਗੀ ਲੰਥ
ਮੈਂ ਆਪ ਹੀ ਕਰ ਲੂੰ, ਤੂੰ ਪੈਸੇ ਆ।
ਦੇਖਿਓ ਜੀ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣਾਂ ਦੀ ਕੁਆਲਿਟੀ ਤੇ ਅਡਰ ਦੀ ਕੁਆਲਿਟੀ ਦੇ ਸਕਦੇ ਆ। ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਐਨੂੰ ਹੋਇਓ ਮਾੜਾ ਕੱਦ ਕਾਠ ਵਿਖਾ ਦਈਏ ਦੋਸਤੋ। ਦੋਸਤੋ ਕੱਦ ਕਾਠ ਚੈੱਕ ਕਰੋ, ਚੰਗੀ ਲੰਥ ਤੇ ਚੰਗਾ ਕੱਦ ਕਾਠ ਤੇ ਚੰਗੀ ਹਾਈਟ ਆ। ਤੇ ਖੋਲੀ ਤਾਂ ਨਹੀਂ ਆ ਵੀ ਥੋੜਾ ਨਾ ਡਰਦਾ ਇੱਥੇ ਡੰਗਰ। ਤੇ ਕਿੰਨਵਾਂ ਸੂਆ ਜੀ?
ਦੂਜਾ ਜੀ,
ਦੂਜਾ ਸੂਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਹੈ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਸ ਵੇਲੇ ਬਾਈ ਕਿਲੋ ਹੋਊਗਾ ਜੀ, ਠੰਡਾ।
ਮਿਣਵਾ ਕੰਡਿਆ ਤੇ ਜਾਊ ਛੱਬੀ ਸਤਾਈ ਤੋਂ ਤਾਂ,
ਇਹ ਪਿਛਲੇ ਸੂਏ ਪੱਚੀ ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ।
ਯਾਨੀ ਕਿ ਸਿਆਲ ਚ ਤੀਹ ਤੇ ਜਾਊਗੀ। ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੀ?
ਡੇਢ ਲੱਖ ਰੁਪਏ।
ਡੇਢ ਲੱਖ। ਮੋਬਾਈਲ ਨੰਬਰ ਦੱਸ ਦਿਓ।
ਸੱਤਰ ਅੱਠ ਉਨਾਸੀ ਜ਼ੀਰੋ ਤਿਰਾਸੀ ਨੜਿਨਵੇਂ।
ਹਾਂਜੀ, ਠੀਕ ਹੈ। ਲਓ ਦੋਸਤੋ, ਫੇਰ ਚੈੱਕ ਕਰ ਸਕਦੇ ਹੋ ਤੁਸੀਂ ਥਣਾਂ ਦੀ ਕੁਆਲਿਟੀ ਤੇ ਕਾਫੀ ਸੋਹਣੇ ਥਣ ਤੇ ਚੰਗੇ ਕੱਦ ਕਾਠ ਵਾਲੀ। ਲਓ ਦੋਸਤੋ ਕਰੋ ਚੈੱਕ, ਜਰਸੀ ਕ੍ਰਾਸ ਦੇ ਵਿੱਚ ਕਾਫੀ ਸ਼ਾਨਦਾਰ ਗਾਂ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਲਾਇਆ ਤੇ ਕਾਫੀ ਸ਼ਾਨਦਾਰ, ਚੰਗਾ ਕੱਦ, ਚੰਗੀ ਲੈਂਥ ਤੇ ਫੇਸ ਕੁਆਲਿਟੀ ਤੋਂ ਵੀ ਤੁਸੀਂ ਜੱਜ ਕਰ ਲਈ ਵੀ ਜਰਸੀ ਦੇ ਵਿੱਚ ਕ੍ਰਾਸ ਆ।
ਮਗਰ ਵੱਛੀ ਹੈ ਜੀ।
ਤੇ ਅਡਰ ਕੁਆਲਿਟੀ ਵੀ ਦੋਸਤੋ ਦੇਖ ਲਓ। ਤੇ ਥਣ ਤੁਹਾਨੂੰ ਜਿਹੜੇ ਬਹਿਣੀ ਵਾਲੇ ਪਾਸੇ ਦੋਸਤੋ ਮੁੱਠੀ ਵਾਲਾ ਥਣ, ਗਲਾਈ ਵਾਲਾ ਤੇ ਫੁੱਟ ਫੁੱਟ ਦੀ ਵਿਰਲ ਤੇ ਲੱਗਾ। ਤੇ ਮਗਰ ਵੀ ਵੱਛੀ ਜਾਂਦੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਸ਼ਾਮ ਨੂੰ।
ਕੱਲ ਸੂਈ। ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ, ਆਪਣੇ ਕੋਲ ਵੀਡੀਓ ਵੀ ਆ।
ਅੱਛਾ ਅੱਛਾ, ਵੀਡੀਓ ਵੀ।
ਮਾਲਕਾਂ ਨੇ ਦੂਜਾ ਮੰਨ ਕੇ ਤੀਜਾ ਮੰਨਣਾ, ਤੀਜਾ ਮੰਨ ਲੈ ਕੋਈ।
ਚਲੋ ਵੀ ਜੋ ਅਗਲੇ ਦੀ ਡਿਪੈਂਡ ਕਰਦਾ ਮੰਨਣ ਤੇ। ਤੇ ਕੀ ਕਪੈਸਿਟੀ ਦੁੱਧ ਦੀ?
ਆਪਣੇ ਕੋਲ ਕਪੈਸਿਟੀ ਪਾ ਦੂ ਪੱਚੀ ਛੱਬੀ ਕਿਲੋ।
ਪੱਚੀ ਛੱਬੀ ਕਿਲੋ। ਕੀ
ਸੂਈ ਦੀ ਸੂਈ ਦੀ ਵੀਡੀਓ ਵੀ ਹੈ, ਜੇਰ ਦੀ ਵੀਡੀਓ ਆਪਣੇ ਕੋਲ ਇਹਦੀ।
ਜੇ ਕਿਸੇ ਨੇ ਮੰਗਾਉਣੀ ਹੋਵੇ ਉਹਨੇ ਉਹ ਨੰਬਰ ਕੰਟੈਕਟ ਦੇ ਵਿੱਚ ਪਾ ਦਾਂਗੇ ਤੇ ਜੇ ਮੰਗਾਉਣੀ ਹੋਵੇ।
ਹਾਂ, ਮੰਗਾਉਣੀ।
ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਮੁੱਲ ਦਾ ਅੱਸੀ ਪਚਾਸੀ ਵੀ ਕਰੀ ਜਾਂਦੇ, ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਦੀ।
ਹਾਂ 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 ਨਹੀਂ, ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਮੋਬਾਈਲ ਨੰਬਰ ਦੱਸ ਦਿਓ। ਹਾਂਜੀ, ਠੀਕ। ਲਓ ਦੋਸਤੋ, ਕ੍ਰਾਸ ਪਾਨ ਦੇ ਵਿੱਚ ਜਰਸੀ ਹੋਰ ਚੈੱਕ ਕਰੋ, ਕਾਫੀ ਸ਼ਾਨਦਾਰ। ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਹੈ ਤੇ ਕਾਫੀ ਸੋਹਣੀ ਗਾਂ ਹੈ। ਤੇ ਜੇ ਥਣਾਂ ਦੀ ਗੱਲ ਕਰਦੇ ਹੋ, ਬਹਿਣੀ ਵਾਲੇ ਪਾਸੇ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਤੇ ਵਿਰਲਾਂ ਤੇ ਥਣ। ਤੇ ਬਾਕੀ ਬਾਈ ਜੀ ਆਪਦੀ ਟਿੱਪ ਕੇ ਚੋ ਕੇ ਤਸੱਲੀ ਕਰਕੇ ਫਿਰ ਸਾਡਾ ਫਰਜ਼ ਆ ਤੁਹਾਨੂੰ ਪਸ਼ੂ ਦਿਖਾਉਣਾ। ਤੇ ਕਿੰਨਵਾਂ ਸੂਆ ਇਹਨਾਂ ਦਾ ਜੀ?
ਇਹ ਬਈ ਦੂਜੇ ਸੂਏ, ਛੇ ਦੰਦ।
ਦੂਜਾ ਸੂਆ, ਛੇ ਦੰਦ। ਕਿੰਨੇ ਦਿਨਾਂ ਦੀ?
ਇਹਨੂੰ ਹੋ ਗਏ ਤਿੰਨ ਚਾਰ ਦਿਨ ਸੂਈ ਨੂੰ।
ਤਿੰਨ ਚਾਰ ਦਿਨ। ਕਿੰਨਾ ਦੁੱਧ ਤਿਆਰ ਆ?
ਇਹ ਥੱਲੇ ਹੁਣ ਹੈਗਾ ਅਠਾਰਾਂ ਸਤਾਰਾਂ ਕਿਲੋ ਬੋਲਾ, ਦੇ ਦੂ ਵੀਹ ਕਿਲੋ।
ਅਠਾਰਾਂ ਸਤਾਰਾਂ ਕਿਲੋ ਬੋਲਾ। ਠੀਕ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦੀ ਵੀ ਬਸ ਸੇਮ ਹੀ ਆ।
ਸੇਮ ਹੀ ਆ।
ਹਾਂ, ਹਜ਼ਾਰ ਖੰਡ ਮਾਨ ਤਾਨ ਕਰ ਦਾਂਗੇ।
ਉਧਰ ਹੀ ਉਧਰ ਹੀ। ਤੇ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਠੀਕ। ਲਓ ਦੋਸਤੋ, ਕਰੋ ਚੈੱਕ, ਐਚ ਐਫ ਦੇ ਵਿੱਚ ਗਾਂ ਤੇ ਚੰਗਾ ਕੱਦ ਕਾਠ ਤੇ ਅਡਰ ਕੁਆਲਿਟੀ ਜੱਜ ਕਰੋ। ਪਹਿਲਣ ਲੱਗਦੀ ਹੈ ਜੇ ਤੇ ਮੂੰਹ ਦੋਂਦੀ। ਬਾਕੀ ਬਾਈ ਜੀ ਉਹਨਾਂ ਕਰਾਂ ਗੱਲ। ਤੇ ਥਣਾਂ ਦੀ ਕੁਆਲਿਟੀ ਬਹਿਣੀ ਵਾਲੇ ਪਾਸੇ ਦੋਸਤੋ ਜੱਜ ਕਰ, ਕਾਫੀ ਸ਼ਾਨਦਾਰ, ਠੰਡੀ ਧੀਰੀ। ਇਹਨੂੰ ਲੈ ਤੇ ਚੰਗਾ ਕੱਦ ਕਾਠ, ਚੰਗੀ ਆ। ਲਿਓ ਬਾਈ ਜੀ। ਤੇ ਪੂਰੀ ਅਲਕਵੈੜ ਤੇ ਠੰਡੀ ਧੀਰੀ। ਅਡਰ ਕੁਆਲਿਟੀ ਦੋਸਤੋ ਤੁਸੀਂ ਦੇਖ ਸਕਦੇ ਹੋ, ਕਾਫੀ ਸ਼ਾਨਦਾਰ ਚੌਰਸ ਅਡਰ ਕੁਆਲਿਟੀ ਆ। ਤੇ ਥਣਾਂ ਦੀ ਕੁਆਲਿਟੀ ਦੋਸਤੋ ਬਹੁਤ ਖੂਬਸੂਰਤ ਆ, ਬਹੁਤ ਜ਼ਿਆਦਾ। ਬਾਕੀ ਬਾਈ ਜੀ ਹੁਣਾਂ ਕਰਦੇ ਗੱਲ, ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ, ਕੀ ਦੁੱਧ ਆ ਤੇ ਕੀ ਡਿਮਾਂਡ ਕਰਦੇ ਆ। ਤੇ ਲੰਥ ਹਾਈਟ ਚੰਗੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਠੀਕ ਠਾਕ।
ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਹੈ।
ਪਹਿਲਾ ਸੂਆ, ਮੂੰਹ ਚਾਰ ਦਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ।
ਪੰਜ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਸ ਟਾਈਮ ਬਾਰਾਂ ਤੇਰਾਂ ਕਿਲੋ ਬੋਲਾ ਜੀ।
ਕਿਹੜਾ ਚਵਾ ਕੇ ਦੇਣਾ ਤੇ ਕੀ ਡਿਮਾਂਡ ਕਰਦੇ?
ਹਾਂ, ਚਵਾ ਕੇ ਦੇਣਾ ਜੀ। ਡਿਮਾਂਡ ਇਹਦੀ ਪੈਂਹਠ ਹਜ਼ਾਰ ਹੈ ਜੀ।
ਦੇਣ ਲੈਣ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ ਹਾਂ ਨਾ।
ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਪੰਜ ਅਠਵੰਜਾ ਸੱਤਰ ਛੇ ਸੌ ਅੱਠ।
ਠੀਕ।
ਲਓ ਦੋਸਤੋ, ਪਿਓਰ ਐਚ ਐਫ ਦੇ ਵਿੱਚ ਗਾਂ ਹੈ, ਕਰੋ ਚੈੱਕ। ਤੇ ਚੰਗਾ ਕੱਦ ਕਾਠ, ਚੰਗੀ ਹਾਈਟ ਲੈਂਥ ਤੇ ਆਰਡਰ ਕੁਆਲਿਟੀ ਵੀ ਦੇ ਸਕਦੇ ਹੋ, ਚੌਰਸ ਆਰਡਰ ਕੁਆਲਿਟੀ ਆ। ਡੱਕ ਲਿਓ ਜੀ, ਡੱਕ ਲਿਓ, ਡੱਕ ਲਿਓ। ਚੌਰਸ ਆਰਡਰ ਕੁਆਲਿਟੀ ਤੇ ਥਣ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ। ਠੰਡੀ ਧੀਰੀ ਵੀ ਵੇਖ ਲਓ ਭਾਊ, ਬਹੁਤ ਸਾਫ ਸੁਥਰੀ ਤੇ ਬਣਾ ਤੇ ਹਾਈਟ ਲੈਂਥ ਬਹੁਤ ਸੋਹਣੀ ਆ। ਬਾਕੀ ਭਾਊ ਜੀ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ।
ਕਿੰਨਵਾਂ ਸੂਆ ਜੀ?
ਇਹਦਾ ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਤੇ ਸੂਈ ਵੀ ਗੱਭਣ ਹੈ ਤਾਂ।
ਗੱਭਣਾ ਜੀ।
ਹਾਂਜੀ, ਅਜੇ ਪੰਦਰਾਂ ਦਿਨ ਬਾਕੀ ਨੇ।
ਕਿੰਨੇ ਦਿਨ ਬਾਕੀ ਹੈ ਜੀ? ਪੰਦਰਾਂ ਦਿਨ। ਤੇ ਕੀ ਆਪਾਂ ਨੂੰ ਆਸ ਆ ਦੁੱਧ ਦੀ ਇਤੋਂ?
ਇਹ ਦੁੱਧ ਘੱਟੋ ਘੱਟ ਪੈਂਤੀ ਛੱਤੀ ਲੀਟਰ ਦਊ ਜੀ।
ਪੈਂਤੀ ਛੱਤੀ ਲੀਟਰ, ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਜੀ ਇੱਕ ਦਸ ਕਰਦੇ ਜੀ।
ਇੱਕ ਦਾ ਦੇਣ ਲੈਣ ਲੱਖ ਦੀ।
ਦੇ ਲਾ ਲੱਖ ਦੀ ਦਾਂਗੇ।
ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਬਿਆਲੀ ਤੇਤੀ ਨੌ ਸੌ ਚੌਦਾਂ, ਅਠਾਨਵੇਂ ਇੱਕ ਬਿਆਲੀ ਤੇਤੀ ਨੌ ਸੌ ਚੌਦਾਂ।
ਹਾਂਜੀ, ਫੇਰ ਦੱਸ ਦਿਓ। ਹਾਂਜੀ, ਠੀਕ।
ਮੁੱਕਾ ਵਾਰੀ ਰੱਖ ਦੇ ਥੱਲੇ।
ਲਓ ਦੋਸਤੋ, ਕਰੋ ਚੈੱਕ। ਜਰਸੀ ਦੇ ਵਿੱਚ ਵੈੜ ਪੈਂਦੀ ਆ ਤੇ ਚੰਗਾ ਕੱਦ ਕਾਠ, ਚੰਗੀ ਹਾਈਟ ਲੈਂਥ ਵਜਨ ਦੀ ਮਾਲਕ ਆ। ਸਹਿ ਸਹਿ ਨਾ ਬਾਈ,
ਸਹਿਜ ਨਾਲ।
ਚੰਗੀ ਹਾਈਟ ਲੈਂਥ ਦੀ ਮਾਲਕ ਆ ਤੇ ਬਹੁਤ ਸੋਹਣੀ ਗਾਂ ਹੈ। ਤੇ ਲੈ ਬਾਈ, ਤੇ ਕਾਫੀ ਖੂਬਸੂਰਤ ਆ। ਜੇ ਕੱਦ ਕਾਠ ਦੀ ਗਿਣੀਏ, ਸੋਹਣਾ ਕੱਦ ਕਾਠ, ਚੰਗਾ ਵਜਨ ਵਟਾ, ਕਿਉਂਕਿ ਵਜਨ ਵਟਾ ਹੋਊਗਾ ਤੇ ਡੰਗਰ ਦੁੱਧ ਕੱਢੂਗਾ। ਤੇ ਆਰਡਰ ਕੁਆਲਿਟੀ ਦੋਸਤੋ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਤੇ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਚੈੱਕ ਕਰੋ, ਮੁੱਠੀ ਵਾਲਾ ਥਣ, ਕਾਫੀ ਸਪੇਸ ਤੇ, ਕਾਫੀ ਸਪੇਸ ਤੇ ਹੈ। ਥੋੜਾ ਜਿਹਾ ਡੰਗਰ ਨਾ ਮੰਡੀ ਜਾਣ ਕੇ ਡਰ ਲੱਗ ਪੈਂਦਾ ਤਾਂ ਕਰਕੇ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨਵਾਂ ਸੂਆ ਜੀ?
ਸਤਿ ਸ਼੍ਰੀ ਅਕਾਲ ਜੀ। ਇਹ ਤੀਸਰੇ ਸੂਏ ਹੈ।
ਤੀਸਰੇ ਸੂਏ ਜੀ।
ਹਾਂਜੀ, ਅਜੇ ਦਸ ਦਿਨ ਪੈਂਡਿੰਗ ਆ ਜੀ।
ਕਿੰਨੇ ਦਿਨਾਂ ਦੇ ਬਾਕੀ ਹੈ? ਦਸ ਦਿਨ ਪੈਂਡਿੰਗ ਹੈ।
ਹਾਂਜੀ,
ਕੀ ਆਪਾਂ ਨੂੰ ਉਮੀਦ ਹੈ ਰਕਾ ਦੁੱਧ ਦੀ?
ਦੁੱਧ ਜੀ ਮੰਨ ਕੇ ਚੱਲੋ ਜੀ ਤੀਹ ਲੀਟਰ ਦੇ ਪੱਚੀ ਤੀਹ ਦੇ ਵਿਚਾਲੇ ਦਊਗੀ।
ਪੱਚੀ ਤੀਹ ਦੇ ਵਿਚਾਲੇ ਦੀ। ਕੀ ਡਿਮਾਂਡ ਕਰਦੇ?
ਡਿਮਾਂਡ ਤਾਂ ਇੱਕ ਦਸ ਕਰੇ,
ਦੇਣ ਲੈਣ।
ਕਰ ਦਾਂਗੇ ਮੌਕੇ ਤੇ ਮਾਨ ਸਨਮਾਨ।
ਮੋਬਾਈਲ ਨੰਬਰ ਦੱਸ ਦਿਓ।
ਚੁਹੱਤਰ ਇੱਕ ਸੌ ਅੱਠ ਜੀ ਸਤਾਹਠ ਜ਼ੀਰੋ ਚੌਦਾਂ, ਚੁਹੱਤਰ ਇੱਕ ਸੌ ਅੱਠ ਸਤਾਹਠ ਜ਼ੀਰੋ ਚੌਦਾਂ।
ਹਾਂਜੀ, ਫੇਰ ਦੱਸ ਦਿਓ। ਹਾਂਜੀ, ਲਓ ਦੋਸਤੋ ਕਰੋ ਚੈੱਕ। ਪਹਿਲੇ ਨਗ ਤੋਂ ਆਪਾਂ ਸਟਾਰਟ ਕਰਦੇ ਆਂ ਤੇ ਐਦਾਂ ਜਾਣਕਾਰੀ ਵੀਰ ਤੋਂ ਲਈ ਨੇ, ਕਿਉਂਕਿ ਖੋਲਿਆ ਤੋਰਿਆ ਗਰਮੀ ਬੜੀ ਤੇ ਖਰਾਬ ਬੜਾ ਕਰਦਾ ਡੰਗਰ। ਤੇ ਕਿੰਨਵਾਂ ਸੂਆ ਵੀਰ ਜੀ? ਦੂਜਾ ਸੂਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਛੇ ਦਿਨ ਹੋ ਗਏ ਸੂਈ ਨੂੰ ਵੀਰੇ ਬੱਚੇ।
ਛੇ ਦਿਨ ਹੋ ਗਏ ਆ। ਕਿੰਨਾ ਦੁੱਧ ਤਿਆਰ ਆ ਜੀ?
ਅਠਾਰਾਂ ਉੱਨੀ ਕਿਲੋ ਤਿਆਰ ਆ ਹੁਣ।
ਐ ਮਿਣਵਾ ਜੀ।
ਹਾਂਜੀ, ਅੱਗੇ ਮਾਰਾ ਠੰਡੀ ਸੀ ਲਾਈ, ਜਿਵੇਂ ਮਰਜ਼ੀ ਹੱਥ ਫੇਰ ਲਓ।
ਅੱਛਾ, ਠੰਡੀ ਧੀਰੀ ਆ। ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ। ਮੁੱਠੀ ਵਾਲਾ ਥਣ ਲੱਗਾ, ਸ਼ਾਹੀ ਵਾਲਾ ਤੇ ਥੋੜਾ ਜਿਹਾ ਕ੍ਰਾਸ ਦੇ ਵਿੱਚ ਆਉਂਦੀ ਆ ਨਾ, ਥੋੜਾ ਜਿਹਾ ਥੋੜਾ ਜਿਹਾ ਕ੍ਰਾਸ ਦੇ ਵਿੱਚ।
ਹਾਂ ਹਾਂ ਵੀਰੇ, ਥੋੜਾ ਜਿਹਾ ਆਉਂਦੀ ਬੱਚੀ ਮਗਰ ਆ ਜੀ।
ਠੀਕ। ਤੇ ਕਿੰਨਾ ਦੁੱਧ ਦੱਸਿਆ ਵੀਰ ਜੀ?
ਦੁੱਧ ਅਠਾਰਾਂ ਉੱਨੀ ਕਿਲੋ ਹੈਗਾ ਜੀ।
ਅਠਾਰਾਂ ਉੱਨੀ ਕਿਲੋ। ਕੀ ਡਿਮਾਂਡ ਕਰਦੇ ਦੀ?
ਠੰਡੀ ਸੀ ਬਾਈ। ਮੁੱਲ ਤਾਂ ਸੱਤਰ ਹਜ਼ਾਰ ਕਰੀ ਜਾਂਦੇ, ਪਚਵੰਜਾ ਹੀ ਦੇ ਦਾਂਗੇ ਬੱਚੀ।
ਦੇਣ ਲੈਣ ਪਚਵੰਜਾ ਦੀ।
ਹਾਂਜੀ ਹਾਂਜੀ।
ਠੀਕ, ਚਲੋ ਅਗਲੀ ਦੱਸੋ।
ਇਹ ਪਹਿਲਣ ਹੈ ਜੀ।
ਇਹ ਪਹਿਲਣ ਆ ਜੀ, ਕਿੰਨੇ ਦਿਨ?
ਹਾਂਜੀ। ਖੀਰੀ ਆਏ, ਤੀਜਾ ਦਿਨ ਆ ਸੂਈ ਨੂੰ ਜੀ।
ਤੀਜਾ ਦਿਨ ਆ, ਖੀਰੀ ਹੈ। ਲਓ ਦੋਸਤੋ, ਇਹਦੇ ਵਿੱਚ ਤੁਸੀਂ ਥਣ ਚੈੱਕ ਕਰੋ ਪਹਿਲੋਂ, ਅਡਰ ਕੁਆਲਿਟੀ, ਮੁੱਠੀ ਵਾਲਾ ਥਣ ਆ ਤੇ ਕਾਫੀ ਸਪੇਸ ਤੇ ਤੇ ਕਾਫੀ ਸੋਹਣਾ ਤੇ ਖੀਰੀ ਆ ਜੀ, ਤੇ ਮਗਰ ਵੱਛੀ ਆ।
ਬੱਚੀ ਹੈ ਮਗਰ ਵੀ।
ਤੇ ਕਿੰਨਾ ਦੁੱਧ ਤਿਆਰ ਹੈ ਇਹਦਾ?
ਦੁੱਧ ਦੇ ਥੱਲੇ ਹੁਣ ਵੀਹ ਲੀਟਰ ਬੋਲਾ ਜੀ,
ਵੀਹ ਲੀਟਰ ਬੋਲਾ ਐ ਮਿਣਵਾ ਕੰਡੇ ਵਾਲਾ, ਚੌਵੀ ਪੱਚੀ ਲੀਟਰ।
ਚੌਵੀ ਪੱਚੀ ਲੀਟਰ ਦੂ। ਹਾਂ, ਮੈਨੂੰ ਜਾਤ ਕੁਆਲਿਟੀ ਵਾਲੀ ਹੈ ਕਿਹੜਾ
ਹਾਂ ਨਹੀਂ, ਉਹ ਤਾਂ ਹੈ, ਕੱਦ ਕਾਠ ਵੇਖੋ, ਮੇਰੇ ਹਿਸਾਬ ਨਾਲ ਸਾਢੇ ਪੰਜ ਪੌਣੇ ਛੇ ਫੁੱਟ ਦੀ ਹਾਈਟ ਆ।
ਆ। ਖੀਰੀ ਹੈ ਜੀ, ਗਾਲਾ ਕਰੀ ਜਾਂਦੇ, ਵੇਖ ਲਓ ਭਾਵੇਂ।
ਤੇ ਨਾਲੇ ਜਿਸ ਤਰ੍ਹਾਂ ਗਰਮੀ ਏਡੀ ਘਰਕਦੀ ਵੀ ਕੋਈ ਨਹੀਂ ਖਾਸ ਅਜੇ।
ਨਹੀਂ ਨਹੀਂ, ਹਾਂ, ਗਰਮੀ ਨਹੀਂ ਮੰਨਦੇ ਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਇਹਦੀ?
ਡਿਮਾਂਡ ਤਾਂ ਇਹ ਵੀ ਅੱਸੀ ਪਚਾਸੀ ਕਰੀ ਜਾਂਦੇ ਜੀ।
ਦੇਣ ਲੈਣ
ਦੇਣ ਲੈਣਾ ਦੇ ਦੇ ਦੋ ਘੱਟ ਸੱਤਰ ਦੀ ਦੇ ਦਾਂਗੇ।
ਦੋਵਾਂ ਘੱਟ ਸੱਤਰ ਦੀ। ਤੇ ਮੋਬਾਈਲ ਨੰਬਰ ਦੱਸ ਦਿਓ,
ਮੋਬਾਈਲ ਪਿੰਡ ਬਾਹੋ ਸਿੰਘ, ਜ਼ਿਲ੍ਹਾ ਬਠਿੰਡਾ ਜੀ। ਮੋਬਾਈਲ ਨੰਬਰ ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ, ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ।
ਫੇਰ ਦੱਸ ਦਿਓ। ਠੀਕ
ਮਾਲ ਆਪਣੇ ਕੋਲ ਹੋਰ ਵੀ ਹੁੰਦਾ ਜੀ, ਗਾਹਕ ਨੇ ਆਉਣਾ, ਰਹਿਣ ਨੂੰ ਸਾਰਾ ਕੁਝ ਜਗ੍ਹਾ ਹੁੰਦੀ ਆਪਣੇ ਕੋਲ।
ਠੀਕ ਹੈ, ਠੀਕ।
ਮਿਰਚਾਂ ਮੁਰਚਾਂ ਪੈ ਆਹ ਗੱਭਣ ਹੈ ਜੀ,
ਲਓ ਦੋਸਤੋ, ਆਹ ਕ੍ਰਾਸ ਪੰਨ ਦੇ ਵਿੱਚ ਆ ਗਈ ਆ। ਇਹ ਜਲਸੀ ਜਰਸੀ ਕ੍ਰਾਸ ਦੇ ਵਿੱਚ ਹੈ ਨਾ ਜੀ?
ਇਹ ਗੱਭਣ ਹੈ ਜੀ। ਨਹੀਂ ਨਹੀਂ, ਜਾਤ ਵਾਲੀ।
ਅੱਛਾ ਜੀ, ਚਲੋ। ਤੇ ਮੇਰੇ ਮੰਨਣ ਚ ਕ੍ਰਾਸ ਵੀਰਾਂ ਦਾ ਨਹੀਂ ਜਾਤ ਪਾਤ ਆ ਜੀ। ਤੇ ਕਿੰਨੇ ਦਿਨ ਬਾਕੀ ਇਹਦੇ ਜੀ?
ਇਹ ਲੈ ਜੂ ਦੱਸ ਦੇਣਾ ਜੀ। ਤੋਰ ਤੋਰ ਦੇਣੇ, ਤੋਰੀ ਜੱਟ ਤੋਰ
ਤੋਰੀ ਮਾੜਾ ਆ, ਚਲ ਕੋਈ ਨਹੀਂ, ਨਹੀਂ ਡੰਗਰ ਤੋਰ ਲਾ, ਡਰਦਾ ਬੜਾ ਨਾ ਡੰਗਰ ਤਾਂ ਕਰਕੇ ਮੁੜ ਕੇ।
ਨਹੀਂ ਤੂੰ ਤੋਰ ਦੇਣਾ, ਤੋਰ ਦੇਣਾ, ਤੋਰ ਬੈਠ। ਨਹੀਂ ਡਰਦੇ ਨੀ, ਠੰਡੀਆਂ ਸੀ ਲਈ, ਡਰਦੇ ਨਹੀਂ।
ਅੱਛਾ, ਲਓ ਦੋਸਤੋ, ਕਰੋ ਚੈੱਕ, ਖੁੱਲਿਆ ਡੰਗਰ ਦਾ ਪਤਾ ਲੱਗਦਾ, ਚੰਗਾ ਕੱਦ ਕਾਠ, ਚੰਗਾ ਵਜਨ ਵੱਟਾ। ਲੈ ਆ ਬਾਈ। ਤੇ ਚੰਗੀ ਹਾਈਟ ਆ ਤੇ ਕਾਫੀ ਸੋਹਣੀ ਗਾਂ। ਬਾਕੀ ਬਾਈ ਨੂੰ ਪੁੱਛਦੇ ਕਿੰਨੇ ਦਿਨ ਰਹਿੰਦੇ ਆ ਤੇ ਕੀ ਦੁੱਧ ਡਿਟੇ।
ਚੱਲ ਮੈਂ ਤਾਂ ਤੂੰ ਫੋਨ ਲਾਈ।
ਤੇ ਬਾਈ ਕਿੰਨੇ ਦਿਨ ਬਾਕੀ ਆ ਜੇ?
ਇਹ ਦਸ ਬਾਰਾਂ ਦਿਨ ਲੈ ਜੂ ਬਾਈ, ਬਣੂ ਬਣੂ ਬਹੁਤ ਹੈ।
ਦਸ ਬਾਰਾਂ ਦਿਨ। ਇਹ ਤਾਂ ਢਿੱਲਾ ਢੁੱਲਾ ਕੱਢ ਆਣੀਆਂ ਕਾਫੀ ਇਹਨੇ ਆਹ ਤਾਂ ਕਰਕੇ।
ਆ ਗੂੰਦ ਹੀ ਆਉਂਦੀ ਹੈ ਤਾਂ
ਤੇ ਆਪਾਂ ਨੂੰ ਕੀ ਆਸ ਇਹਦੇ ਦੁੱਧ ਦੀ?
ਜਾਂ ਦੁੱਧ ਇਹ ਚੌਵੀ ਪੱਚੀ ਲੀਟਰ ਦੇ ਦੂਗੀ।
ਚੌਵੀ ਪੱਚੀ ਲੀਟਰ। ਤੇ ਇਹਦੀ ਡਿਮਾਂਡ ਕੀ ਆ?
ਹਾਂ ਹਾਂ, ਪਹਿਲਾਂ ਨੇ ਦਿੱਤਾ ਵੀਹ ਬਾਈ।
ਅੱਛਾ, ਪਹਿਲਾਂ ਨੇ ਵੀਹ ਬਾਈ।
ਹਾਂ, ਦੇ ਭਾਵੇਂ ਸਤਾਈ ਅਠਾਈ ਆਪਾਂ ਘੱਟ।
ਚਲੋ ਮੌਸਮ ਦਾ ਵੀ ਥੋੜਾ ਡਿਪੈਂਡ ਕਰ ਜਾਂਦਾ, ਦੋ ਤਿੰਨ ਲੀਟਰ ਉਧਰ ਉਧਰ ਹੀ ਠੰਡਾ ਹੋ ਜਾਏ ਤਾਂ ਵਧੀਆ ਤੁਰ ਪੂਗੀ।
ਡਿਮਾਂਡ ਤਾਂ ਸੱਤਰ ਕਰੀਏ, ਪਝੱਤਰ ਕਰੀਏ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਭਾ ਆਪਣੇ ਬਹੁਤ ਵਧੀਆ ਖਰੇ ਆ, ਕੋਈ ਐ ਨਹੀਂ ਲੋਕਾਂ ਨੂੰ ਲੱਖ ਮੰਗ, ਸਵਾ ਲੱਖ ਮੰਗਦੇ।
ਪਚਵੰਜਾ ਹਜ਼ਾਰ ਆ ਵੀ ਇਹ ਨਹੀਂ ਮੰਗ ਕੇ ਮੁੜ ਕੇ ਤੀਹ ਹਜ਼ਾਰ ਥੱਲੇ ਸੁੱਟ ਕੇ ਲਿਆਣ ਕੇ ਦੇਣਾ ਡੰਗਰ। ਠੀਕ ਹੈ।
ਮਾਲ ਆਪਣੇ ਕੋਲੇ ਵੀ ਹੁੰਦਾ, ਪਾਸੇ ਵੀ ਸੇਲ ਕਰਾ ਦੇਣਾ ਹੋਰ।
ਆ ਮੂਰਤੀ ਦਿਖਾਇਓ ਜੀ ਬਾਈ, ਛੇ ਫੁੱਟ ਹਾਈਟ ਆ ਗਾਂ ਦੀ ਤੇ ਲੰਥ ਵੇਖੋ ਤੇ ਢਿੱਲ ਵੇਖੋ ਦੋਸਤੋ, ਤੇ ਸੀਲ ਠੰਡੀ ਸਾਊ ਦੇਖੋ, ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ, ਥਣਾਂ ਦੀ ਕੁਆਲਿਟੀ ਗੈਰ ਤੁਹਾਨੂੰ ਦਿਸ ਪੈਣੇ, ਕਾਫੀ ਸ਼ਾਨਦਾਰ।
ਆਹ ਤੋਰ ਦੇਖੋ ਜੀ, ਬਾਲ ਬੋਲ ਬਹੁਤ
ਤੇ ਛੇ ਫੁੱਟ ਦੀ ਹਾਈਟ ਆ ਤੇ ਲੰਥ ਵੀ ਬਹੁਤ ਸੋਹਣੀ ਤੇ ਚੰਗੀ ਵਜਨ ਵੱਟੇ ਵਾਲੀ ਆ।
ਲੰਮੀ
ਬਾਕੀ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ।
ਦੇਖ ਸਕਦੇ ਹੋ ਤੁਸੀਂ। ਲੈ ਆ ਬਾਈ। ਤੇ ਚੰਗੇ ਕੱਦ ਕਾਠ ਵਜਨ ਵੱਟੇ ਦੀ ਮਾਲਕ ਆ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ।
ਗਾਂ ਫਿਰ
ਤੇ ਬਾਈ ਇਹਦਾ ਕਿੰਨੇ ਦਿਨ ਇਹਦੇ ਇਹਦੇ
ਹਾਂਜੀ, ਇਹ ਲੈ ਜੂ, ਇਹ ਬਾਰਾਂ ਪੰਦਰਾਂ ਦਾ ਲੈ ਜੂ ਜੀ।
ਬਾਰਾਂ ਪੰਦਰਾਂ ਦਾ ਫਿੱਟ ਫਾਟ ਬਣੂਗੀ, ਯਾਨੀ ਕਿ ਇੱਕ ਕਸਮਾਂ ਚ ਚੱਡਾ ਕਹਿੰਦੇ ਉਹ ਲੈ ਬਣੂਗੀ ਇਹ।
ਹਾਂਜੀ ਹਾਂ, ਤੇਤੀ ਲੀਟਰ ਦੁੱਧ ਚੋਇਆ ਵੱਛੀ ਦੇ ਦੂਜੇ ਸੂਏ ਐ ਹਾਂ, ਤੀਜਾ ਸੂਗੀ।
ਅੱਛਾ, ਤੇਤੀ ਲੀਟਰ ਤੀਜਾ ਸੂਗੀ, ਦੂਜੇ ਸੂਏ ਤੇਤੀ ਲੀਟਰ ਜੋ ਹੋਇਆ ਹੈ।
ਹਾਂ ਹਾਂ, ਗਰੰਟੀ ਨਾਲ ਦੇਵਾਂਗੇ ਤੇਤੀ ਚੌਂਤੀ ਲੀਟਰ ਤੇ।
ਠੀਕ ਹੈ ਜੀ। ਲੱਗਦੀ ਹੈ ਕੱਦ ਕਾਠ ਵਾਲੀ, ਇਹਨੂੰ ਆਂਦਾ ਵੀ ਕਰਮ ਵਾਲੀ ਨੂੰ ਕੀ ਆ। ਤੇ ਇਹਦੀ ਕੀ ਡਿਮਾਂਡ ਕਰਦੇ?
ਡਿਮਾਂਡ ਤਾਂ ਇੱਕ ਪੰਜ ਕਰਦੇ ਆ, ਦੇਣੇ ਅੱਸੀ ਦੀ ਵੈੜ ਦੇ ਦਾਂਗੇ।
ਦੇਣ ਲੈਣ ਅੱਸੀ ਦੀ।
ਹਾਂਜੀ, ਮੋਬਾਈਲ ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ, ਜ਼ਿਲ੍ਹਾ ਬਠਿੰਡਾ, ਪਿੰਡ ਬਾਹੋ ਸਰੀਆਂ ਜੀ।
ਮੋਬਾਈਲ ਨੰਬਰ ਦਾ? ਹਾਂਜੀ, ਠੀਕ ਠੀਕ। ਲਓ ਦੋਸਤੋ, ਕਰੋ ਚੈੱਕ, ਪਿਓਰ ਦੇ ਵਿੱਚ ਕਾਫੀ ਸ਼ਾਨਦਾਰ।
ਚੋਤੀ ਬਈ ਬੇਗੀ, ਚੋਤੀ ਚੋਤੀ ਬੇਗੀ ਹੈ
ਅੱਛਾ, ਤੇ ਕਿਸੇ ਗੱਲੋਂ ਕੁੱਸੀ ਨਹੀਂ, ਠੰਡੀ ਸੀਲ, ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਲੈ ਆਓ ਜੀ।
ਖਬਰਾਂ ਮੈਂ ਤੇਰੇ ਕਰਨ ਕਹਿੰਦਾ, ਤੂੰ ਮੇਰੇ ਕਰਨ।
ਤੇ ਬਹੁਤ ਸੋਹਣੀ ਵਾਈਟ ਕਲਰ ਦੇ ਵਿੱਚ ਹੈਗੀ।
ਅੱਛੀ ਹੈ, ਇਹ ਕੱਢਤਾ ਅੱਠ ਸੱਤ ਅੱਠ ਕਿਲੋ ਦੁੱਧ ਕੱਢਤਾ, ਹੁਣੀ ਚੋ ਕੇ ਹਟਿਆ ਜੀ।
ਅੱਛਾ ਅੱਛਾ, ਸੇਲ ਹੋ ਗਈ ਵੀਰਾਂ ਦਾ, ਸੇਲ ਹੋ ਗਈ ਹੈ।
ਹਾਂ, ਬੇਗੀ ਸੇਲ ਹੋ ਗਈ ਹੈ।
ਤੇ ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਹੋ ਦੋਸਤੋ ਤੁਸੀਂ, ਜੱਜ ਕਰੋ, ਬਹੁਤ ਸੋਹਣੀ। ਤੇ ਕਿੰਨਾ ਦੁੱਧ ਕੱਢਿਆ ਜੀ?
ਦੁੱਧ ਥੱਲੇ ਹੈਗਾ ਜੀ ਤੇਈ ਚੌਵੀ ਲੀਟਰ ਹੁਣ ਤਿਆਰ ਹੈ।
ਫਿਰ ਆਪ ਨੰਗ ਨੰਗਾ ਨਹੀਂ ਕਰ ਸਕਦੇ ਉਹਨਾਂ ਨਾ।
ਨਹੀਂ ਹੈਗਾ ਜੀ ਤੇਈ ਚੌਵੀ ਲੀਟਰ।
ਅੱਛਾ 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 ਅੱਛਾ, ਨੱਬੇ ਹਜ਼ਾਰ ਦੀ ਸੇਲ ਹੋਈ ਆ।
ਲੰਗਰ ਤਾਂ ਕੋਈ ਗੱਲ ਨਹੀਂ, ਨੱਬੇ ਹਜ਼ਾਰ ਦੀ ਸੇਲ ਹੋਈ ਹੈ।
ਠੀਕ ਹੈ। ਤੇ ਮੋਬਾਈਲ ਨੰਬਰ ਉਹੀ ਆ? ਫਿਰ ਦੱਸ ਦਿਓ।
ਹਾਂ, ਚੁਰਾਨਵੇਂ ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ।
ਠੀਕ,
ਇੱਕ ਹੋਰ ਵੀ ਹੈ, ਕਈ ਵਾਰੀ ਨਹੀਂ ਲੱਗਦਾ, ਬਾਹਠ ਤਿੰਨ ਚੁਰਾਨਵੇਂ ਪਝੱਤਰ ਸੱਤ ਸੌ ਤਿੰਨ।
ਹਾਂਜੀ, ਠੀਕ। ਲਓ ਦੋਸਤੋ, ਵੀਰ ਕੋਲ ਐਚ ਐਫ ਦੇ ਵਿੱਚ ਇੱਕ ਹੋਰ ਨਗੀਨਾ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਪਹਿਲੋਂ ਵੀ, ਕਾਫੀ ਸ਼ਾਨਦਾਰ ਆਰਡਰ ਕੁਆਲਿਟੀ ਆ, ਬਹੁਤ ਸੋਹਣੀ। ਤੇ ਪਿਓਰ ਐਚ ਐਫ ਦੇ ਵਿੱਚ ਹੈਗੀ ਆ। ਤੇ ਆਰਡਰ ਕੁਆਲਿਟੀ ਦੇਖੋ ਦੋਸਤੋ, ਕਾਫੀ ਸ਼ਾਨਦਾਰ। ਲਾਇਆ। ਤੇ ਬਹੁਤ ਸੋਹਣੀ ਵੱਛੀ ਹੈ, ਜਿੱਡੀ ਕਾ ਵੱਛੀ ਆਪ ਆ, ਉਤੋਂ ਓਡਾ ਆਰਡਰ ਕੁਆਲਿਟੀ ਲਈ ਫਿਰਦੀ ਆ। ਤੇ ਜਿਹੜੇ ਥਾਣਾ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਹਵਾਨਾ ਵਿਖਾਉਣੇ, ਬੈਕ ਸਾਈਡ ਤੋਂ ਚੈੱਕ ਕਰੋ, ਆ ਬਹਿਣੀ ਵਾਲੀ ਸਾਈਡ ਤੋਂ ਚੈੱਕ ਕਰੋ ਦੋਸਤੋ। ਆਰਡਰ ਕੁਆਲਿਟੀ ਬਹੁਤ
ਬਹੁਤ ਸੀਲ ਠੰਡੀ ਬੱਚੀ, ਬਿਨਾਂ ਬੱਚੇ।
ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ?
ਇਹਨੂੰ ਵੀ ਹਫਤਾ ਹੋ ਗਿਆ ਸੂਈ ਨੂੰ।
ਹਫਤਾ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੁਣ ਪੰਦਰਾਂ ਕਿਲੋ ਹੈ ਜੀ।
ਪੰਦਰਾਂ ਹੈ ਮਿਨੀਮਮ। ਕੀ ਡਿਮਾਂਡ ਇਹਦੀ?
ਹਾਂਜੀ, ਡਿਮਾਂਡ ਇਹਦੀ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਰੁਪਈਆ।
ਹਾਂਜੀ,
ਤੇ ਮੋਬਾਈਲ ਨੰਬਰ ਦੱਸ ਦਿਓ।
ਨੱਬੇ ਚਾਰ ਪੰਦਰਾਂ ਤਰਵੰਜਾ ਨੌ ਸੌ ਤੇਈ।
ਹਾਂਜੀ, ਠੀਕ।